ਲਓ ਵੀ ਮਿੱਤਰੋ, ਆਪਾਂ ਕਰ ਲਈ ਕੋਲਾਪੁਰ ਦੀ ਫੀਡ ਲੋਡ। ਆ ਪਤੰਦਰਾਂ ਨੇ ਕਾਗਜ਼ ਲਵਾਤੇ ਐਤਕੀ, ਕਹਿੰਦੇ ਆ ਕਾਗਜ਼ ਲਾਓ। ਇਹ ਪਤਾ ਨਹੀਂ ਕਿਹੜੀ ਫੀਡ ਆ। ਚਲੋ ਜੋ ਵੀ ਰੂਲ ਕੰਪਨੀ ਦੇ, ਫੀਡ ਲੋਡ ਹੋ ਰਹੀ ਆ। ਚੱਲ ਇਹ ਤੋਂ ਬਾਅਦ ਨਿਕਲ ਜਾਂਗੇ ਆਪਾਂ ਟਾਈਮ ਟੂ ਟਾਈਮ। ਉਹ ਮਾਲ ਤਿਆਰ ਹੁੰਦਾ, ਥੋੜੀ ਰਹਿ ਗਈ। ਕੱਲ ਨੂੰ ਦੇਖਦਾ, ਬਾਹਰ ਮੀਂਹ ਬਹੁਤ ਪੈਂਦਾ, ਬਾਬੇ ਕਿਰਪਾ ਨਾਲ ਬੁਲਾਉਣੇ ਆ ਫਤਿਹ ਇਹਨਾਂ ਨੂੰ ਫਿਰ। ਬੱਲੇ ਬੱਲੇ ਹੋ ਗਈ, ਬੱਸ ਕਰਾਤੀ, ਪਰ ਪਾ ਲਈ ਆ। ਮੀਂਹ ਪੈਣ ਲੱਗ ਪੈਂਦਾ, ਫੇਰ ਹਟ ਜਾਂਦਾ। ਚਲੋ ਆਪਣੇ ਰੱਸੇ ਤਰਪਾਲਾਂ ਪੈ ਗਈਆਂ ਹੁਣ ਤੇ ਹਜੇ ਪਲਾਂਟ 'ਚ ਹੀ ਸੀਗੇ, ਗੱਡੀ ਭਰ ਗਈ, ਕਾਗਜ਼ ਮਿਲ ਗਏ। ਪਰਮਾਤਮਾ ਸੁੱਖ ਰੱਖੇ। ਕੋਲਾਪੁਰ ਦੀ ਕਰਾਂਗੇ ਸੈਰ। ਤੇ ਗੱਡੀ ਐਤਕੀ ਧੁਆਈ ਨਹੀਂ ਗਈ ਕਿਉਂਕਿ ਆਪਾਂ ਇੱਧਰੋਂ ਹੀ ਭਰ ਲਈ ਆ ਨਾ, ਜਦੋਂ ਪਿੰਡ ਨੂੰ ਜਾਂਦੇ ਧਵਾ ਧੂ ਦਿੰਦੇ। ਚਲੋ ਦੇਖਦੇ ਹਾਂ ਕੱਲ ਨੂੰ ਜਾ ਕੇ ਕੀ ਬਣਦਾ, ਦੋ ਚਾਰ ਕੰਮ ਜੇ ਨੇ। ਚਲੋ ਆ ਜਾਓ ਫਿਰ ਤੁਹਾਨੂੰ ਦਿਖਾਈਏ ਕੋਲਾਪੁਰ। ਓਕੇ ਨੇ, ਓਕੇ ਨੇ। ਸ਼ੇਅਰ ਕਰਦਿਆ ਕਰੋ ਮੇਰਾ ਭਰਾ, ਵੱਡੇ ਬਾਈ ਵੀ ਆ, ਛੋਟੇ ਬਾਈ ਵੀ ਆ, ਭੈਣਾਂ ਸਾਡੀਆਂ, ਚੱਕ ਦਿਆ ਕਰੋ ਕੰਮ। ਉਹਨਾਂ ਦੇ ਖੰਨੇ ਤੋਂ ਆ ਤੇ ਵੀਰ ਉਰੇ ਫੈਕਟਰੀ 'ਚ ਕੰਮ ਕਰਦਾ, ਨਾਲ ਦੀ ਫੈਕਟਰੀ ਹੈ ਨਾ। ਤੇ ਜਦੋਂ ਵੀ ਉਰੇ ਭਰਨ ਆਉਣੇ ਆ, ਆ ਬਾਈ ਸਪੈਸ਼ਲ ਹੁਣ ਮੇਰੇ ਨਾਲ ਜਾਊ ਪਿੰਡ ਨੂੰ, ਹਨਾ?
ਹਾਂਜੀ ਹਾਂਜੀ ਵੀਰੇ।
ਪੂਰਾ ਆਪਣਾ ਯਾਰ ਦੋਸਤ ਆ ਮਿੱਤਰ ਇਹ, ਇਹਨੇ ਬਾਅਦ ਸਪੈਸ਼ਲ ਮਿਲਣ ਆਉਣਾ। ਕਈ ਵਾਰ ਤਾਂ ਇੱਥੋਂ ਤੱਕ ਬਾਈ ਬੰਦਾ ਚਾਹ ਵੀ ਲੈ ਆਉਂਦਾ, ਰੋਟੀ ਪਾਣੀ। ਧੰਨਵਾਦ ਬਾਈ ਤੇਰਾ। ਨਾਮ ਕੀ ਹੈ ਤੇਰਾ?
ਨਵਦੀਪ ਵੀਰੇ।
ਹੈਂ?
ਨਵਦੀਪ।
ਨਵਦੀਪ ਆ ਮੁੰਡੇ ਦਾ ਨਾਮ ਬਾਈ ਯਾਰ, ਬਹੁਤ ਵਧੀਆ ਨਿੱਘੇ ਸੁਭਾਅ ਦਾ ਮੁੰਡਾ। ਚੱਲ ਚੱਲਦੇ ਆ ਬਸ, ਸਿਰ ਪਾਲਾਂ ਹੋ ਗਏ, ਨਾਲ ਲੈ ਕੇ ਚੱਲਾਂਗੇ। ਟੁੱਟ ਗਿਆ ਮੇਨ ਜਮਾ, ਮੂਹਰੇ ਦੀ ਗੱਡੀ ਗਈ, ਪਿੱਛੇ ਟਾਹਣਾ ਟੁੱਟ ਗਿਆ ਆ ਕੇ ਵੀ ਬਚ ਗਿਆ ਤਾਂ। ਬਰਸਾਤਾਂ ਵੇਲੇ ਮੂਹਰੇ ਗੱਡੀ ਲੰਘਿਆ ਤੇਜ਼, ਮੈਂ ਪਿੱਛੇ ਸੀ, ਮਸਾਂ ਗੱਡੀ ਖੜਾਈ ਆ, ਮੂਹਰੇ ਉਹ ਪਿਕਅਪ ਆ ਗਈ। ਆਹ ਦੇਖ ਲਓ ਹਾਲ, ਹੁਣ ਕੀ ਕੀਤਾ ਜਾਵੇ। ਓਕੇ, ਚੱਲੀਏ।
ਚਲੋ ਠੀਕ ਆ ਵੀਰੇ।
ਚੰਗਾ ਵੀਰੇ।
ਓਕੇ, ਧੰਨਵਾਦ।
ਗੱਡੀ ਆਪਣੀ ਪਾਉਂਦੇ ਆ ਡੀਜ਼ਲ, ਆਪਾਂ ਆਏ ਆ ਪਹੁੰਚ ਕੋਰੀਅਰ ਕਰਨ ਤੇ, ਕਿਉਂਕਿ ਯਾਰ ਬਾਅਦ 'ਚ ਫਿਰ ਭੁੱਲ ਭੱਲ ਜਾਂਦੇ ਆ। ਕੋਰੀਅਰ ਕਰਾ ਕੇ ਪਹੁੰਚ, ਚਲੋ ਫਿਰ ਪਾਉਣੇ ਆ ਚੱਲ। ਇਹ ਮਲੇਰਕੋਟਲਾ ਬੱਸ ਸਟੈਂਡ, ਟੈਂਕੀ ਦੇ ਮਗਰਲੇ ਪਾਸੇ। ਟੈਂਕੀਆਂ ਫੁੱਲ ਕਰਾ ਕੇ ਸੋ ਆਪਾਂ ਆ ਗਏ ਪਿੰਡ ਸੰਗਾਲਾ ਸੰਗਾਲੀ। ਹੁਣ ਤਾਂ ਆਹ ਦਿਨਾਂ 'ਚ ਤਾਂ ਐਂ ਹੁੰਦਾ, ਜਦੋਂ ਆ ਪੰਜਾਬ ਦੀ ਗਰਮੀ ਇੰਨੀ ਚਿਪ ਚਿਪੀ ਜਿਹੀ ਹੁੰਦੀ, ਐਂ ਹੁੰਦਾ ਵੀ ਯਾਰ ਹਨਾ ਵੀ ਚੱਲ ਚੱਲੀਏ ਉੱਧਰ, ਕਿਉਂਕਿ ਉੱਧਰ ਗਰਮੀ ਆ, ਪਰ ਆ ਗੰਦੀ ਗਰਮੀ ਨਹੀਂ ਹੈਗੀ ਹਨਾ, ਜਿਵੇਂ ਆਪਣੇ ਸਾਉਣ ਭਾਦੋ ਦੀ ਗਰਮੀ ਹੁੰਦੀ ਆ ਨਾ। ਆਹ ਦਿਨਾਂ 'ਚ ਤਾਂ ਉੱਧਰਲਾ ਮੌਸਮ ਯਾਰ ਐਂ ਲੱਗ ਜਾਂਦਾ ਵੀ ਚੱਲ ਚੱਲੀਏ ਛੇਤੀ। ਕੋਲਾਪੁਰ ਦੀ ਆ ਯਾਤਰਾ ਹੈ ਕੋਲਾਪੁਰ। ਆਪਣੇ ਮਨ ਦਾ ਮੀਂਹ ਅੱਜ ਤਿਆਰੀ ਆ ਬਸ। ਪਊ ਸੰਗਰੂਰ ਵਾਲੇ ਬਾਈ ਪਿੰਗਲਵਾੜਾ ਬ੍ਰਾਂਚ ਆ। ਇੱਥੇ ਹਰੇਕ ਵਾਰ ਆਪਾਂ ਜਿੰਨਾ ਕੁ ਹੋ ਸਕਿਆ ਮੱਥਾ ਟੇਕ ਕੇ ਜਾਈਦਾ। ਪ੍ਰਮਾਤਮਾ ਸਭ ਨੂੰ ਤੰਦਰੁਸਤੀਆਂ ਬਖਸ਼ੇ ਹਨਾ। ਤੇ ਨਾਲੇ ਤਾਂ ਪਾਣੀ ਪੂਣੀ ਭਰ ਲਾਂਗੇ। ਆਹ ਮੁੰਡਾ ਟੇਕ ਕੇ ਭੱਜ ਗਿਆ ਹੁਣ। ਓਕੇ, ਗੱਲ ਬਾਤਾਂ। ਗਰਮੀ, ਘੁੱਟਵੀਂ ਗਰਮੀ ਆ ਪੂਰੀ, ਇਹਨੂੰ ਕਹਿੰਦੇ ਨੇ ਗਰਮੀ, ਮੇਜਰ ਫਾਇਰ। ਆਪਾਂ ਆ ਗਏ ਸੰਗਰੂਰ ਏਜੰਸੀ 'ਚ। ਯੂਰੀਆ, ਯੂਰੀਆ ਤਾਂ ਖੁੱਲਾ ਯੂਰੀਆ ਤਾਂ ਨਹੀਂ ਪਾਉਣਾ ਚਾਹੀਦਾ, ਹੈਨਾ?
ਖੁੱਲੇ ਨੂੰ ਬਾਲਟੀ ਠੀਕ ਹੈ ਜੀ, ਗੈਸ ਨਹੀਂ ਨਿਕਲਦੀ।
ਆ ਮਿਸਤਰੀ ਆ ਮੁੰਡਾ ਵੀ, ਯਾਨੀ ਕਹਿੰਦਾ ਮਤਲਬ ਵੀ ਆਪਾਂ ਬਾਲਟੀ ਵਾਲੇ ਯੂਰੀਆ ਦੇ ਬਿਨਾਂ ਤਾਂ ਯੂਰੀਆ ਕਦੇ ਪਾਇਆ ਹੀ ਨਹੀਂ ਨਾ ਪਾਉਣਾ। ਤੇ ਮੈਂ ਕੱਢ ਕੇ ਦੇ, ਮੈਂ ਉਧਰ ਪਿਆ।
1300, 15 ਰੁਪਏ ਦੀ ਢੋਲੀ ਬਾਗ ਜਿਹਨੂੰ ਦੇ ਦੇ।
ਮੁੰਡੇ ਦੀਆਂ ਨੱਤੀਆਂ, ਆਏ ਹਾਏ। ਆ ਯੂਰੀਆ ਲਈਏ ਬਾਲਟੀ। ਆਹ ਕਿਹੜੀ ਗੱਡੀ ਦਾ ਇੰਜਨ ਆ ਗਿਆ? ਆਹ ਇੰਜਨ ਕਿਹੜੀ ਗੱਡੀ ਦਾ?
ਇਹ ਇੰਜਨ ਗੱਡੀ ਦਾ ਨਹੀਂ ਹੈਗਾ, ਕੰਬਾਈਨ ਦਾ।
ਕੰਬਾਈਨ ਦਾ। ਆ ਜਾਓ ਫਿਰ ਪਾਈਏ ਯੂਰੀਆ। ਯੂਰੀਆ ਦਿਖਾਈਏ ਤੁਹਾਨੂੰ ਪੈਂਦਾ ਯੂਰੀਆ। ਚੱਲ ਵੀ ਮਿੱਤਰਾ ਆ ਜਾ। ਬਾਈ ਆਪਾਂ ਨਹੀਂ ਕਦੇ ਬਾਲਟੀ ਤੋਂ ਬਿਨਾਂ ਯੂਰੀਆ ਪਾਇਆ ਯਾਰ। ਬਾਹਰਲੇ ਜਿਨ੍ਹਾਂ ਨੇ ਪਾਇਆ, ਮੈਂ ਤਾਂ ਹੁਣ ਤੱਕ ਦੇਖਿਆ ਹੀ ਆ, ਪ੍ਰੋਬਲਮ ਹੀ ਆਈ ਆ। ਤਾਂ ਕਰਕੇ ਗੱਲ ਕੁਛ ਨਹੀਂ ਹੈਗੀ, 2 ਮਿੰਟ ਦਾ ਕੰਮ ਹੁੰਦਾ। ਯੂਰੀਆ ਪਾਓ ਏਜੰਸੀ ਵਾਲਾ। ਚੱਲ ਵੀ ਆ ਜਾ। ਚੱਕ ਚੱਕ ਲੈ, ਆ ਸਿੱਧਾ ਕਰ। ਉੱਪਰ ਚੱਕ, ਉੱਪਰ ਰੱਖ।
ਚਲੋ, ਚਲੋ।
ਉੱਪਰ ਰੱਖ।
ਚਲੋ।
ਐ ਰੱਖ ਲੈ। ਚੱਕ। ਫੂਕ ਮਾਰ ਕੇ ਸਿੱਧਾ ਵਿੱਚ। ਇਹ ਡੀਜ਼ਲ ਵਾਲਾ ਤਾਂ ਨਹੀਂ ਸੀ?
ਨਾ, ਸਾਫ਼ ਕਰਿਆ ਸੀ, ਧੋ ਕੇ ਲੈ ਗਿਆ।
ਧੋਤਾ ਸੀ ਨਾ?
ਹਾਂ।
ਕਰਦੇ ਬੰਦ। ਆਪਾਂ ਬਈ ਆ ਗਏ ਸੀ ਸ਼ੀਸ਼ਾ ਪਾਉਣ ਗੱਡੀ ਦਾ, ਸਾਈਡ ਸ਼ੀਸ਼ਾ ਪਾਉਣ ਵਾਲਾ ਸੀ। ਇਹ ਆ ਬਾਈ ਰੂਪ ਬਾਡੀਆਂ ਵਾਲਾ ਉਰੇ ਪਾਤੜਾਂ, ਤੇ ਸ਼ੀਸ਼ਾ ਪਾਉਂਦਾ। ਉਧਰ ਮੀਂਹ ਫੁੱਲ ਚੱਲ ਪਿਆ, ਦੇਖੋ ਰੱਬ ਨੇ ਛੱਡਤੀ ਰੇਸ ਪੂਰੀ ਫੁੱਲ। ਗਰਮੀ ਬਹੁਤ ਸੀ ਯਾਰ। ਸ਼ੀਸ਼ਾ ਪਵਾ ਲਈਏ। ਮੈਂ ਕਿਹਾ ਯਾਰ ਉਹ ਮੇਨ ਪ੍ਰੋਬਲਮ ਆ ਨਾ, ਮਾੜਾ ਹੁੰਦਾ ਸ਼ੀਸ਼ਾ ਟੁੱਟਿਆ ਗੱਡੀ ਤੇ, ਕਹਿੰਦੇ ਨੇ ਸਿਆਣੇ ਹਨਾ। ਤੇ ਆ ਬਾਈ ਪਾਉਣ ਲੱਗਿਆ ਹੋਇਆ ਸ਼ੀਸ਼ਾ। ਆਪਾਂ ਬਾਈ ਟੀ ਪੁਆਇੰਟ ਪਾਤੜਾਂ। ਅੱਜ ਕਹਿੰਦੇ ਹੋ ਗਿਆ ਫੈਸਲਾ, ਸਰਕਾਰੀ ਨੌਕਰੀ ਦੇ 2-2 ਲੱਖ ਰੁਪਈਆ ਦੇਤਾ ਬਾਈ ਉਹਨਾਂ ਨੂੰ। ਚਲੋ ਯਾਰ, ਜੋ ਵੀ ਆ ਹਨਾ, ਠੀਕ ਆ, ਕੀ ਕਹਿ ਸਕਦੇ ਆ। ਚਲੋ ਵਧੀਆ ਜੋ ਵੀ ਹੋਇਆ ਹਨਾ, ਚਲੋ ਯਾਰ ਕੁਛ ਤਾਂ ਹੋਇਆ। ਪ੍ਰਮਾਤਮਾ ਅੱਗੇ ਵਾਸਤੇ ਸੁਮੱਤ ਦੇਵੇ ਯਾਰ, ਇਹੋ ਜਿਹੀਆਂ ਚੀਜ਼ਾਂ ਹੋਣ ਤੋਂ ਪੰਜਾਬ ਵਿੱਚ। ਪੰਜਾਬ 'ਚ ਇਹ ਚੀਜ਼ਾਂ ਆਉਣ ਲੱਗੀਆਂ, ਬਸ ਫੇਰ ਕੋਈ ਫਾਇਦਾ। ਪਾਤੜਾਂ ਉੱਧਰ ਡੁੱਬਣ ਵਾਲਾ ਕੀਤਾ ਪਿਆ, ਹਰਿਆਣੇ 'ਚ ਆਏ ਆ 15 ਮਿੰਟ ਬਾਅਦ, ਉਰੇ ਸਾਲਾ ਤੁਪਕਾ ਵੀ ਨਹੀਂ ਮੀਂਹ ਦਾ। ਉਹ ਰਹਿ ਗਿਆ ਬੋਰਡ ਹਰਿਆਣੇ ਦਾ। ਦੇਖ ਲਓ ਉਰੇ ਜਮਾਂ ਸੁੱਕਾ, ਰੱਬ ਦੇ ਨਿਆਰੇ ਰੰਗ।
ਚਲੋ, ਇਹ ਵੀ ਪਰਮਾਤਮਾ ਨੇ ਜਿੱਥੇ ਦੇਖਣਾ ਉੱਥੇ ਹੀ ਪਾਉਣਾ। ਚਲੋ ਵਧੀਆ। ਆ ਗਏ ਵੀ ਹਰਿਆਣਾ ਵਾਲਾ ਟੂਲ। ਇਹ ਤੁਹਾਨੂੰ ਪਤਾ ਹੀ ਆ ਟੂਲਾਂ ਦਾ ਕੀ ਸਿਸਟਮ ਆ ਤੇ ਕੀ ਹਿਸਾਬ ਕਿਤਾਬ ਆ, ਹਨਾ। ਜਮਾ ਸਾਲਾ ਹੁਣ ਦੇਖੀ ਓਵਰਲੋਡ ਕੱਢੂ ਮੈਨੂੰ ਲੱਗਦਾ, ਪਰ ਉਹ ਕੀਤਾ ਕੋਈ ਇਹਨਾਂ ਨੇ 100% ਦਾ ਕੱਢਦੇ ਆ, ਬਾਕੀ ਦੇਖੋ ਕੀ ਬਣਦੀ ਹੈ ਗੱਲ। ਇਹ ਹਾਂ ਵੀ ਇਹਦਾ ਤੱਕ ਤਾਂ ਚੱਕਿਆ ਨਹੀਂ, ਸ਼ੁਕਰ ਹੈ। ਨਹੀਂ ਇਹ ਕਹਿੰਦੇ ਨੇ ਓਵਰਲੋਡ ਆ ਬਾਈ, ਪਤਾ ਨਹੀਂ ਫੋਨ ਫੋਨ ਦੇਖ ਲਿਆ, ਪਰ ਫੋਨ ਤੋਂ ਤਾਂ ਕਿੱਥੇ ਸਾਲੇ ਡਰਦੇ ਨੇ। ਆਹ ਦੇਖ ਲਓ, ਆਹ ਦੇਖ ਲਓ, ਉਹੀ ਲੱਛਣ ਫੇਰ ਨੇ ਸਾਲਿਆਂ ਦੇ। ਕਰੋ ਬੈਕ, ਪਿੱਛੇ ਸਾਰੇ ਟੂਲ ਲੰਘ ਆਏ ਹੀ ਹਰਿਆਣਾ। ਕਰ ਲਓ ਬੈਕ, ਲਾਈਨ ਬਦਲ ਲਓ ਜਾਂ ਕੰਡੇ ਤੇ ਲੈ ਜਾਓ। ਦੱਸ ਇਹਨਾਂ ਦਾ ਕੀ ਕਰੋ ਸਾਲਿਆਂ ਦਾ, ਫਿਰ ਬੋਲੋ ਫੇਰ ਗੱਡੀ ਦੀ ਹਿਲਾ ਕੇ ਧਰ ਦਿੰਦੇ ਭੈਣ ਚੋ ਜੰਪ ਆ ਜਾਂਦੇ। ਕਾਹਦਾ ਸਾਲੇ ਲੰਡੂ ਕੰਮ ਕੋਈ ਹੈ ਹੀ ਨਹੀਂ ਦੇਖਣ ਵਾਲਾ ਇਹਨਾਂ ਨੂੰ ਬੰਦਿਆਂ ਨੂੰ। ਤਿੰਨ ਤਿੰਨ ਲਾਈਨਾਂ ਚੇਂਜ ਕਰੋ, ਕਦੇ ਉੱਧਰ ਲੈ ਜਾਓ, ਕਦੇ ਉੱਧਰ ਲੈ ਜਾਓ, ਸਭ ਤੋਂ ਬਾਹਰ ਆ ਕੰਮ। ਆਪਾਂ ਆ ਗਏ ਸੂਪਾ ਬਾਰਡਰ, ਪੰਜਾਬ ਤੇ ਹਰਿਆਣਾ ਦਾ ਬਾਰਡਰ। ਜਿੰਨਾ ਕੁ ਪੈਂਦਾ ਬਾਈ ਪਾ ਦੀ। ਹਾਂ ਹਾਂ ਬਾਈ ਹਾਂ। ਟਰੈਕਟਰ ਬਰਸਾਤ ਵਾਲਾ ਮੌਸਮ ਆ, ਮੀਂਹ ਪਊ ਮੈਨੂੰ ਲੱਗਦਾ ਜਿੱਥੇ ਤੱਕ ਲੱਗਦਾ। ਇਹ ਆਪਣੇ ਗੱਡੀ ਦੀ ਲੁੱਕ। ਇੱਥੇ ਹੁਣ ਨਾ ਸ਼ੀਸ਼ੇ ਸਾਫ਼ ਕਰਕੇ ਚਾਹ ਪਾਣੀ ਪੀ ਕੇ ਲੈ ਕੇ ਬਾਬੇ ਦਾ ਨਾਂ ਲਾਵਾਂਗੇ ਝੱਟ ਦਿਨ ਚੜ੍ਹਦੇ ਨੂੰ ਕਿਸ਼ਨਗੜ੍ਹ। ਹੁਣ ਤਾਂ ਮੌਸਮ ਠੀਕ ਆ, ਹੁਣ ਤਾਂ ਜੇ ਮਰਜ਼ੀ ਭਜਾਈ ਭਜੂਈ ਚੱਲੋ, ਹੁਣ ਨੀ ਟਾਇਰ ਟੂਰ ਗਰਮ ਹੁੰਦੇ। ਸੂਪੇ ਬਾਰਡਰ ਤੇ ਮੁੰਡੇ ਦੋਨੇ। ਸਬਸਕ੍ਰਾਈਬ ਕਰ ਲਿਆ ਫਿਰ ਤਾਂ? ਇਹ ਬਾਈ ਆ ਘੈਂਟ ਨੇ ਦੋਨੇ, ਇੱਥੇ ਪੱਕੇ ਹੁੰਦੇ ਨੇ ਰਾਤ ਡਿਊਟੀ। ਮੈਨੂੰ ਤਾਂ ਹੁਣ ਅੱਜ ਮਿਲੇ ਨੇ, ਨਹੀਂ ਅੱਗੇ ਮੈਂ ਦਿਨੇ ਲੰਘ ਜਾਂਦਾ ਹੁੰਦਾ। ਦੋਨੇ ਘੈਂਟ ਨੇ ਮੁੰਡੇ। ਚਲੋ ਮਿਲਦੇ ਆ ਵੀਰੇ ਫਿਰ, ਓਕੇ ਠੀਕ ਆ ਬਾਈ। ਚਲੋ ਸ਼ੀਸ਼ੇ ਸਾਫ਼ ਕਰਕੇ ਚਲ ਰਾਤ ਮਿੱਤਰਾਂ ਦੀ ਆ ਫਿਰ, ਕਹਿੰਦੇ ਨੇ ਹੁੰਦੇ ਰਾਤ ਚੜ੍ਹੀ ਸੂਰਜ ਅਸਤ ਬਾਬੇ ਮਸਤ। ਗੱਡੀ ਆਪਾਂ ਹੋਟਲ ਤਾਂ ਨਹੀਂ ਵਾੜੀ, ਮੈਂ ਕਿਹਾ ਚੱਲ ਉੱਧਰ ਦੀ ਆ ਰਾਹ ਉਹਨਾਂ ਦਾ ਘੱਟ ਆ ਤੇ ਉਰੇ ਕੱਢ ਲਾਂਗੇ, ਕੀ ਫਾਇਦਾ, ਬਰਸਾਤਾਂ ਦਾ ਮੌਸਮ ਆ, ਮਿੱਟੀ ਉਹਦਾ ਡਰ ਹੀ ਲੱਗਦਾ, ਜਿਵੇਂ ਬੱਕਰੀ ਨੂੰ ਪਾਣੀ ਦਾ ਡਰ ਲੱਗਦਾ, ਆਹ ਦਿਨਾਂ 'ਚ ਡਰਾਈਵਰਾਂ ਨੂੰ ਕੱਚੇ ਥਾਂ ਤੋਂ ਡਰ ਲੱਗਦਾ ਹੁੰਦਾ ਬਰਸਾਤਾਂ 'ਚ। ਚਲੋ ਵਧੀਆ ਗੱਲ ਆ, ਬਚਾਓ ਚ ਬਚਾਓ। ਇਹ ਆ ਚੂਰੂ, ਚੂਰੂ ਵਾਲਾ ਟੋਲ, ਦਹਿਸ਼ਤੀ ਟੋਲ, ਰੋਹ ਵਾਲਾ ਟੋਲ ਆ ਭਾਈ। ਦਹਿਸ਼ਤ ਹੈ ਇਹਦੀ ਟੋਲ ਦੀ, ਡਰਾਈਵਰ ਵੀਰਾਂ ਨੂੰ ਪਤਾ ਇਹਦੀ ਟੋਲ ਦੀ ਦਹਿਸ਼ਤ ਬਹੁਤ ਆਲੇ ਦੁਆਲੇ। ਚਲੋ ਦਹਿਸ਼ਤ ਵੀ ਹੋਣੀ ਚਾਹੀਦੀ ਆ।
ਟਰੈਕਟਰ ਦੇਖ ਲਈਏ, ਮੌਸਮ ਠੰਡਾ ਵਧੀਆ ਰਾਜਸਥਾਨ ਦਾ, ਓਕੇ ਰਿਪੋਰਟਾਂ ਨੇ। ਆਪਾਂ ਕਰ ਲਿਆ ਸਟਾਪ ਫਤਿਹਪੁਰ ਬਾਰ ਟੂਲ ਪਾਰ ਕਰਕੇ, ਮਿੱਟੀ ਮੁੱਟੀ ਕੱਢ ਕੁੱਢ ਕੇ ਹੁਣ ਚਾਹ ਚੂਹ ਪੀ ਕੇ ਚੱਲਦੇ ਆਂ। ਰਾਤ ਖੜ ਗਏ ਦੀ ਯਾਰ ਇਹੀ ਕਾਹਲੀ ਕਰਕੇ। ਐਨ ਜਿੱਥੇ ਨੀਂਦ ਆਉਂਦੀ ਆ ਸੌਂ ਜਾਓ ਬਸ, ਬਾਹਲਾ ਚੱਕਰਾਂ 'ਚ ਪੈਣ ਦੀ ਲੋੜ ਨਹੀਂ। ਅੱਜ ਤੱਕ ਟਿਊਬਲੈਸ ਰਿਮ ਪਿਆ, ਉਹ ਮੈਂ ਕਿਹਾ ਦੇ ਦੇ ਆਹ, ਮੇਰੇ ਤੋਂ ਦੂਆ ਲੈ ਲਾ ਹੀ ਲੈਣਾ। ਮੈਂ ਪਹਿਲੇ ਸਾਲ ਵੀ ਉਰੀ ਪਿਆ ਸੀ, ਕਹਿੰਦਾ ਕੋਈ ਬੱਸ ਵਾਲੇ ਦਾ, ਮੈਂ ਕਿਹਾ ਹੁਣ ਨਹੀਂ ਆਉਂਦਾ ਉਹ। ਰਿਮ ਵਧੀਆ, ਤੂੰ ਪੈਸੇ ਲੈ ਲੈ। ਮੈਂ ਕਿਹਾ ਟਿਊਬਲੈਸ ਗੱਡੀ ਸਾਰੇ ਟਾਇਰ ਟਿਊਬਲੈਸ ਕਰਨੇ ਨੇ ਆਪਣੇ ਹੁਣ, ਮੂਹਰਲੇ ਟਿਊਬਲੈਸ ਹੀ ਨੇ, ਮਗਰਲੇ ਸਾਰੇ ਟਿਊਬਲੈਸ ਹੀ ਕਰਨੇ ਨੇ ਹੌਲੀ ਹੌਲੀ। ਆ ਲਾੜ ਨੂੰ ਨਾ ਪੁਲ ਦਾ ਕੰਮ ਚੱਲਦਾ ਵੀ ਪਤੰਦਰੋਂ ਸਰਵਿਸ ਰੋਡ ਤੇ ਕੁਝ ਰੱਖ ਦੋ, ਸਰਵਿਸ ਰੋਡ ਤੇ ਕੋਈ ਰੱਖਣੇ ਆ, ਥੱਲੇ ਚੱਕਦੀ ਮੂਹਰੇ ਰੇਲਵੇ ਆ ਟਰੈਕ ਆ ਗਿਆ ਥੱਲੇ, ਉਹ ਫੇਰ ਭੈਣ ਯੂ ਟਰਨ ਮਾਰ ਕੇ ਉੱਪਰ ਆਏ, ਫਿਰ ਰੱਸੀ ਆ ਵੀ ਆਹ ਇਹਦੇ ਉੱਪਰ ਨਾਲ ਤਾਂ ਕੋਈ ਰੱਖ ਦੋ, ਅਗਲਾ ਸਰਵਿਸ ਰੋਡ ਹੀ ਪਾਊ ਜੀ, ਉਹਨੇ ਪੁਲ ਦਾ ਕੰਮ ਚੱਲਦਾ। ਮਾਰ ਕੇ ਥੱਲੇ ਹੀ ਘੁੰਮ ਕੇ ਫੇਰ ਘੁਮਾ ਕੇ ਉਹ ਤਰਪਾਲਾਂ ਵਾਲੀਆਂ ਦੁਕਾਨਾਂ ਕੋਲੋਂ ਲਿਆਂਦੀ ਉੱਪਰ। ਆਹ ਵਾਹ ਵੀਰੇ ਯਾਰ, ਇੱਧਰ ਚੱਲ ਗਿਆ, ਮਿਲ ਗਏ ਬਾਈ ਸੰਗਰੂਰ ਵਾਲੇ, ਚਾਹ ਪਾਣੀ ਚੱਲ ਰਿਹਾ। ਇੱਕ ਉਹ ਗੱਡੀਆਂ ਨਾਲ ਆਹ ਗੱਡੀ ਆ ਸਾਡੇ ਨਾਲ ਬਿਰਕ ਵਾਲਿਆਂ ਦੀ, ਗੋਬਿੰਦਗੜ੍ਹ ਦੀ ਕਹਿੰਦੀ ਬਾਈ, ਖੰਨੇ ਦੀ ਕਹਿੰਦੀ। ਚੱਲ ਵਧੀਆ, ਇਹਦਾ ਬਾਈ ਦਾ ਚਾਹ ਪਾਣੀ ਦਾਣਾ ਪਾਣੀ ਰਲੇ ਦੇ ਲੈ ਹਨਾ, ਕਿੱਥੋਂ ਬੰਦਾ ਕਹਿੰਦਾ ਨਾ ਬਾਈ, ਜਦ ਤੁਸੀਂ ਚਾਹ ਧਰੀ ਉਹਦੇ ਵਿੱਚ ਅਸੀਂ ਆਉਣਾ ਸੀ, ਉਧਰੋਂ ਬਾਈ ਆ ਗਿਆ, ਹਜੇ ਕੋ ਜਾਂਦਾ 16 ਚੱਕਿਆ ਸਾਡਾ ਰੋਟੀ ਖਾਂਦਾ ਸੀ। ਉਹ ਆਹੀ ਆ ਇੱਥੇ, ਇਹੀ ਚੀਜ਼ਾਂ ਕਰਕੇ ਤਾਂ ਬੰਦਾ ਗੱਡੀਆਂ ਤੇ ਆਉਂਦਾ। ਆ ਆ ਗਿਆ ਚੋਬਰ, ਕੀ ਨਾਮ ਹੈ ਤੇਰਾ?
ਨਾਂ ਵੀਰੇ ਮੇਰਾ ਸਾਬੀ ਜੀ।
ਸਾਬੀ, ਕਿਹੜਾ ਪਿੰਡ ਆ?
ਆਪਣਾ ਗੋਬਿੰਦਗੜ੍ਹ ਸ਼ਹਿਰ ਹੈ ਜੀ।
ਚੱਲ ਚੱਲ ਵਧੀਆ ਵਧੀਆ, ਦੱਬ ਕੇ ਰੱਖੋ ਕੰਮ। ਨਵੇਂ ਮੁੰਡੇ ਬਾਈ ਉਹ ਤਾਂ ਬਹੁਤ ਆਉਣ ਲੱਗ ਗਏ ਗੱਡੀਆਂ 'ਚ ਹਨਾ ਯਾਰ, ਵਧੀਆ ਗੱਲ ਆ ਯਾਰ, ਮਿਹਨਤ ਆ, ਚਾਹੇ ਇੱਧਰ ਕਰ ਲਓ ਉੱਧਰ ਕਰ ਲਓ, ਮੁੱਲ ਤਾਂ ਪੈਣਾ ਹੀ ਆ। ਆਹ ਪੁਲ ਤਾਂ ਬਾਹਲਾ ਘੈਂਟ ਆ ਰਾਜਸਥਾਨ ਦਾ, ਲੋਕੇਸ਼ਨ ਹੀ ਬਾਹਲੀ ਘੈਂਟ ਆਉਂਦੀ ਆ, ਦੇਖੋ ਨਜ਼ਾਰਾ, ਬਾਹਲੀ ਘੈਂਟ ਲੋਕੇਸ਼ਨ ਆਉਂਦੀ ਆ। ਉਹੀ ਪਿਆਰਾ ਜਿਹਾ ਮਾਹੌਲ ਆ ਉਰੇ ਆ ਇੰਨੇ ਕੁ ਏਰੀਆ 'ਚ ਆ ਪੁਲ ਤੇ, ਬਸ ਸੋਹਣੀ ਲੱਗਦੀ ਆ ਮੈਨੂੰ ਤਾਂ, ਬਾਹਲੀ ਘੈਂਟ ਲੱਗਦੀ ਆ ਲੋਕੇਸ਼ਨ ਜੀ। ਆਏ ਚੱਕਰ ਇੱਕ ਐਂ ਹੁਣ ਮੀਂਹ ਮੂੰਹ ਪੀ ਕੇ ਨਾ ਮੌਸਮ ਵਧੀਆ ਬਣਿਆ ਹੋਇਆ। ਚਲੋ ਗ੍ਰੀਨਰੀ ਐਂ ਹਰਿਆਲੀ ਭਰਿਆ ਰਹੇ ਜਗਾੜਮੈਂਟ। ਆਹ ਦੇਖ ਲਓ ਬਾਈ, 14 ਚੱਕੀ ਗੱਡੀ ਆ। ਮਗਰ ਸੀਗਾ ਇਹਦਾ ਹਿੱਸਾ, ਮਗਰ ਸੀ ਹਿੱਸਾ, ਤੇ ਉਰੇ ਵੀ ਸੀ ਨਾ ਬਾਈ ਹਿੱਸਾ ਉਹ ਹਨਾ, ਉਰੋਂ ਵੀ ਚੱਕਿਆ ਇੱਕ ਹਿੱਸਾ, ਇੱਕ ਉੱਥੋਂ ਚੱਕਦਾ, ਦੋਨੇ ਹਿੱਸੇ ਚੱਕ ਕੇ ਮਾ ਇੱਥੇ ਲਾਤਾ 16 ਚ, ਜਿਵੇਂ 16 ਚੱਕੀ ਨੇ ਮਗਰ ਤਿੰਨ ਐਕਸਲ ਹੁੰਦੇ।
ਹਾਂ, ਇਹਦਾ ਹਿੱਸਾ ਮਗਰ ਸੀ। ਹਾਂ।
ਆਹ ਦੇਖ ਲਓ। ਨਹੀਂ ਟਾਟਾ ਚ ਕਿੰਨਾ 2015 ਮਾਡਲ ਆ ਨਾ, 15 ਮਾਡਲ ਗੱਡੀ ਆ।
ਹਾਂਜੀ, 15।
ਮਗਰਲਾ ਹਿੱਸਾ ਵੀ ਗਾਇਬ ਕਰਤਾ ਸਿੰਗਲ ਆ, ਜਿਹੜਾ ਉਰੇ ਹੁੰਦਾ ਇਹ ਵੀ ਗਾਇਬ ਕਰਤਾ। ਆਹ ਲਾਤਾ ਇੱਥੇ ਬਾਪੂ ਕਹਿੰਦਾ ਇੱਕ ਚਲ ਬਣਾਤੀ 14 ਟਾਇਰੀ। ਬੜੇ ਦਿਮਾਗੀ ਬੰਦੇ ਪਏ ਨੇ ਹੈ ਬਾਈ ਦੁਨੀਆ।
ਹਾਂ ਜੀ ਹਾਂ, ਸਹੀ ਗੱਲ ਆ ਬਾਈ।
ਕਿੱਥੇ ਫੋਟੋ ਲੱਗੀ ਆ ਗੱਡੀ ਦੀ?
ਸਿੰਧਵੇ।
ਸਿੰਧ ਉੱਥੇ ਏਜੰਸੀ 'ਚ?
ਹਾਂਜੀ।
ਏਜੰਸੀ ਦੇ ਫੋਟੋ ਲੱਗੀ ਆ ਗੱਡੀ ਦੀ ਬਾਈ। ਚਲੋ ਵਧੀਆ ਗੱਲ ਆ, ਜਿਨ੍ਹਾਂ ਦੇ ਬਾਈ ਦਿਮਾਗ ਨੇ ਫਿਰ ਕਲਾ ਤਾਂ ਬੋਲਦੀ ਆ, ਡੁੱਲ ਡੁੱਲ ਬੋਲਦੀ ਆ ਕਲਾ ਤਾਂ।
ਨਾਲੇ ਥੱਲੇ ਵੜ ਵੜ, ਥੱਲੇ ਵੜ ਵੜ ਵੇਂਦੇ ਰਹੇ ਉਹ।
ਹੈ।
ਆਂਦਾ ਯਾਰ ਸਮਾਨ ਵੀ ਕੰਪਨੀ ਦਾ ਹੈ। ਮੈਂ ਵੀ ਮੈਨੂੰ ਨਹੀਂ ਪਤਾ, ਮੈਂ ਤੇ ਐਵੇਂ ਲਿਆਇਆ।
ਅੱਛਾ।
ਕੋਈ ਸਮਾਨ ਉਹੀ ਸਾਰਾ ਕੁਝ, ਇਹ ਨਹੀਂ ਹੈ ਕੋਈ ਸਮਾਨ ਬਦਲ ਕੇ ਉਹ ਜੋੜ ਜਾਮਾ।
ਕੱਲਾ ਹਿੱਸਾ ਬਦਲਿਆ।
ਹਾਂ, ਇਸ
ਆ ਹਿੱਸਾ ਬਦਲਿਆ ਕੱਲਾ ਬਸ।
ਹਿੱਸਾ ਵੀ ਜੈਨੂਅਨ ਪਾਇਆ ਹੋਇਆ।
ਆ ਜੈਨੂਅਨ ਆ ਬਸ, ਸਿੰਗਲ ਹਿੱਸੇ ਕੱਢ ਕੇ ਡਬਲ 16 ਚੱਕੀ ਵਾਲਾ ਕੰਮ ਕਰਤਾ।
ਹਾਂ, ਇਹ ਨਹੀਂ ਹੈ ਵੀ ਪੈਪ ਮਰੋੜ ਕੇ ਤੇ ਬਣਾਤਾ ਉਹ, ਨਾ ਨਾ ਨਾ, ਜੈਨੂਅਨ।
ਨਹੀਂ ਨਹੀਂ, ਵਧੀਆ। ਆਪਾਂ ਆ ਗਏ ਬਾਈ ਕਿਸ਼ਨਗੜ੍ਹ। ਕਿਸ਼ਨਗੜ੍ਹ ਨਾਲ ਦੀ ਗੱਡੀਆਂ ਰੋਟੀ ਪਾਣੀ ਖਾਣਾ ਸੀ, ਸੋ ਆਪਾਂ ਖਾਧੀ ਹੋਈ ਸੀ, ਤੁਹਾਨੂੰ ਪਤਾ ਪਿੱਛੇ ਮੰਡੋਰ ਦੇ ਖੜ ਕੇ ਆਏ ਆ। ਤੇ ਆਪਾਂ ਪਾਤੇ ਹੁਣ ਚਾਲੇ, ਠੰਡਾ ਮੌਸਮ ਦੁਪਹਿਰੇ ਦੁਪਹਿਰੇ ਕੱਢ ਲਈਏ। ਚਲੋ ਮਿਲਦੇ ਆ ਫਿਰ, ਆ ਜਾਓ ਅੱਗੇ। ਕਿਸ਼ਨਗੜ੍ਹ ਪੱਥਰਾਂ ਦੀ ਧਰਤੀ, ਗ੍ਰੇਨਾਈਟ ਜਿਹਨੂੰ ਕਹਿੰਦੇ ਨੇ। ਉਹ ਖੜੇ ਨੇ ਝੋਟੇ ਮਗਰ। ਆ ਕਿਸ਼ਨਗੜ੍ਹ ਦੇਖ ਲਓ ਬਾਈ, ਕਿੰਨਾ ਬੁਰਾ ਹਾਲ ਹੋ ਗਿਆ ਨਾ। ਉਹ ਲੈਣ ਲੱਗੀ, ਪੂਰਾ ਕੰਮ ਖਰਾਬ ਹੋਇਆ ਐਨ। ਮੀਂਹ ਪੈ ਜਾਂਦਾ, ਗਾਰਾ ਬਣ ਜਾਂਦਾ, ਮੁੜ ਕੇ ਉਹ ਭੱਸੀ ਬਣ ਜਾਂਦੀ ਆ। ਤੈਨੂੰ ਪਤਾ ਮਾਰਕੀਟ ਸਾਰੀ ਪੱਥਰ ਦੀ ਆ, ਓਵਰਲੋਡ ਗੱਡੀਆਂ ਚੱਲਦੇ ਨੇ ਫੁੱਲ। ਕਿਤੇ ਸਭ ਟੋਟਾ ਜਿਹਾ ਬਣਾ ਦੋ, ਬਾਹਲਾ ਗੰਦ ਪਿਆ। ਲਓ ਵੀ ਮਿੱਤਰੋ, ਆਪਾਂ ਆ ਗਏ ਬਾਂਦਰਵਾੜੇ। ਮਾੜਾ ਨੇ ਪਰ ਫਰੈਸ਼ ਜਿਹਾ ਹੋ ਲਈਏ ਯਾਰ, ਹੱਥ ਮੂੰਹ ਹੱਥ ਧੋ ਕੇ ਨਹਾ ਧੋ ਚੱਲ ਸਵੇਰੇ ਲੈ ਸੀ, ਚਾਹ ਚੂ ਪੀਵਾਂਗੇ ਹੁਣ। ਓਕੇ ਰਿਪੋਰਟਾਂ, ਰੋਡ ਰੂਟ ਦੇਖ ਕੇ ਪਾਰ ਕਰਨਾ ਪੈਂਦਾ, ਬਾਹਲਾ ਚੱਲਦਾ ਰੋਡ ਇਹ, ਕੱਚੇ ਮਾਲ ਵਾਲੇ ਆਉਂਦੀਆਂ ਨੇ। ਚਲੋ ਰਹਿ ਰਹਿ ਦਾ ਬਾਈ ਟਾਈਮ ਹੋ ਗਿਆ ਜਮਾ, ਰਹਿ ਰਹਿ ਦੇ ਟਾਈਮ ਦੇ ਨਾਲ ਆਪਾਂ ਆ ਗਏ ਗੁਰੂ ਘਰ ਭੀਲਵਾੜਾ। ਇਹ ਆ ਭੀਲਵਾੜੇ ਦਾ ਸ਼ਹਿਰ ਗੁਰਦੁਆਰਾ ਸਾਹਿਬ। ਬਹੁਤ ਵੱਡੀ ਪਾਰਕਿੰਗ ਆ, ਪੰਜਾਬੀ ਗੱਡੀ ਉਰੀ ਖੜਦੀ ਆ। ਤੇ ਭੀਲਵਾੜੇ ਆਉਂਦੇ ਖੜਦੇ ਨੇ ਬਾਈ, ਜਾਂਦੇ ਪਾਰਕਿੰਗ ਥੋੜੀ ਜਿਹੀ ਘੱਟ ਆ, ਤੇ ਆਉਂਦੇ ਤਾਂ ਗੱਡੀ ਗੁਰਦੁਆਰੇ ਚੱਲ ਜਾਂਦੀ ਆ। ਸੋ ਤਾਂ ਕਰਕੇ ਹੁਣ ਆਉਂਦੇ ਖੜਾਂਗੇ ਬਾਬੇ ਦੇ ਦਰਸ਼ਨ। ਤੇ ਹੁਣ ਆਪਾਂ ਜਾ ਕੇ ਐਮਪੀ ਜੀ ਖੜਨਾ ਬਸ ਉੱਥੇ, ਕਿਉਂਕਿ ਰਾਤ ਨੂੰ 12 ਵਜੇ ਤੋਂ ਬਾਅਦ ਗੱਡੀ ਘੱਟ ਹੀ ਚੱਲਦੀ ਆ ਬਾਈ। ਇੱਕ ਮਾਲ ਇਹੋ ਜਿਹਾ ਆਪਣਾ। ਚਲੋ ਆ ਜਾਓ ਫਿਰ ਅੱਗੇ। ਆ ਗਏ ਆਪਾਂ ਗੰਗਰਾਲ। ਕਦੇ ਗਏ ਤਾਂ ਉਹ ਟੂਲ ਤੱਕ ਲਾਈਨ ਆਉਂਦੀ ਆ, ਅੱਜ ਜਮੇ ਹੀ ਓਕੇ ਆ ਰਿਪੋਰਟ ਲੈ। ਇਹ ਆ ਵੜ ਗਏ ਪੁਲ ਦੇ ਵਿੱਚ। ਪਹਿਲੇ ਚੱਕਰ ਅਰੇ 1.5-2 ਘੰਟੇ ਖਰਾਬ ਹੋ ਗਏ, ਉਹ ਟੂਲ ਤੋਂ ਲਾਈਨ 'ਚ ਲੱਗੇ ਸੀ। ਅੱਜ ਡਾਇਰੈਕਟ ਆ ਕੰਮ ਸਿੱਧਾ ਹੀ। ਆਹ ਕਿਰਪਾਨਾਂ ਹੀ ਕਿਰਪਾਨਾਂ। ਇਹ ਆ ਵੀ ਮਿੱਤਰੋ ਗੰਗਰਾਲ।
ਇਹ ਵੀ ਆਏ ਕਦੇ ਕਦੇ ਦਿਆਲ ਹੁੰਦਾ ਗੰਗਰਾਲ ਵੀ, ਨਹੀਂ ਤਾਂ ਫਸਾ ਕੇ ਕਢਾ ਦਿੰਦਾ 2 ਘੰਟੇ। ਆ ਦੇਖ ਲੋ ਚਾ ਨਿਕਲਿਆ ਹੁਣ ਫੁੱਲੇ ਕੀਤਾ ਪਿਆ ਇੱਧਰ ਕੰਮ ਫੇਰ।
ਤੁਹਾਡੇ ਸਾਰਿਆਂ ਦੇ ਆਏ ਤੇ।
ਓਏ ਹੋਏ, ਆ 2-2.5 ਘੰਟੇ ਪੱਕੇ ਨੇ। ਗੰਗਰਾਲ ਵਾਲਾ ਜਾਮ ਕਹਿੰਦੇ ਨੇ ਵੀਰੇ ਉਹ ਗੰਗਰਾਲ। ਆ ਐਮਪੀ ਬਾਰਡਰ ਵਾਲਾ ਫਾਟਕ, ਮਤਲਬ ਜਿੱਦਾਂ ਦਾ ਗੱਡੀ ਚਲਾਉਣ ਲੱਗਾ ਜੀ ਦੂਜੀ ਵਾਰ ਲੱਗਿਆ ਦੇਖਿਆ ਮੈਂ ਤਾਂ ਇਹ। ਨਹੀਂ ਖੁੱਲ੍ਹਾ ਹੀ ਹੁੰਦਾ ਇਹ ਐਮਪੀ ਵਾਲਾ ਜਿਹੜਾ ਬਾਰਡਰ ਤੇ ਜਾਵਾਂ, ਪਰ ਜਾਮ ਥੋੜਾ ਬਹੁਤ ਆ, ਉਹ ਲੱਗਿਆ ਪਿਆ ਮੇਰਾ ਬਾਰਡਰ ਤੇ। ਉਹੀ ਆ ਵੀ ਜਦੋਂ ਲੱਗਦਾ ਫਿਰ ਧੰਨ ਧੰਨ ਕਰਾਉਂਦਾ ਐਮਪੀ ਬਾਰਡਰ ਵਾਲਾ ਫਾਟਕ, ਨਿਆ ਗਾਉਂ ਵਾਲਾ। ਆਪਾਂ ਰਾਤ ਸੌਂ ਗਏ ਸੀ ਮਲਹਾਰਗੜ੍ਹ। ਆਇਆ ਬਾਈ ਇਹ ਰੋਡ ਫਿਰ ਰਾਤ ਨੂੰ ਸੁਣਿਆ ਵੀ ਕਹਿੰਦੇ ਗਲਤ ਹੈ ਮਾੜਾ ਜਿਹਾ ਦੇਖ ਕੇ, ਤਾਂ ਕਰਕੇ ਬਹਾਨੇ ਨਾਲ ਚ ਆਰਾਮ ਹੋ ਜਾਂਦਾ। ਚਲੋ ਹੁਣ ਮੌਸਮ ਵੀ ਠੀਕ ਹੈ, ਮੀਂਹ ਵੀ ਨਹੀਂ ਪੈਂਦਾ, ਹੌਲੀ ਹੌਲੀ ਦੱਬੀ ਚੱਲਾਂਗੇ ਕੰਮ ਨੂੰ। ਆ ਗਿਆ ਦਿੱਲੀ ਬੰਬੇ ਐਕਸਪ੍ਰੈਸ, ਸਿੱਧੀ ਬੰਬੇ ਵਾਲੀ ਗੱਡੀ ਇੱਥੇ ਚੜ੍ਹ ਜਾਂਦੀ ਆ। ਹੁਣ ਚੱਲ ਪਿਆ, ਹੁਣ ਤਾਂ ਬਹੁਤ ਟਾਈਮ ਚੱਲ ਪਿਆ। ਇੱਥੇ ਵੀ ਜਾਣਾ ਕਦੇ ਭਰਾਂਗੇ ਉੱਧਰਲੀ ਸਾਈਡ ਤੇ। ਕਿੱਡੇ ਕਿੱਡੇ ਰੋਡ ਬਣ ਗਏ ਦੇਖ ਲਓ ਨਾ। ਕਦੇ ਸਾਡੇ ਬਾਪੂ ਹੁਣੀ ਪਹਿਲਾਂ ਗੱਡੀਆਂ ਗੁੱਡੀਆਂ ਜਾਂਦੇ ਸੀਗੇ, ਜਦੋਂ ਉਹਨਾਂ ਨਾਲ ਗੱਲ ਕਰਦੇ ਨੇ ਨਾ, ਉਹ ਕਹਿਣਗੇ ਸਿੰਗਲ ਰੋਡ ਹੁੰਦੇ ਸੀ, ਸਿੰਗਲ ਰੋਡਾਂ 'ਤੇ ਗੱਡੀ ਜੋ ਕਰਨੀ ਪਾਸ ਇੱਕ ਦੂਜੇ ਨਾਲ ਬਚ ਬਚਾ ਕੇ। ਅੱਜ ਰੋਡ ਦੇਖ ਲਓ ਨਾ, ਕਿੱਡੇ ਕਿੱਡੇ ਰੋਡ ਬਣ ਗਏ, ਐਕਸਪ੍ਰੈਸ, ਭਾਰਤਮਾਲਾ, 6 ਲਾਈਨ। ਆਪਾਂ ਸੋਚਦੇ ਹੁੰਦੇ ਸੀ ਵੀ ਯਾਰ ਐਂ ਵੀ ਹੋ ਜੂ ਬਾਹਰਲੇ ਹਨਾ, ਕਈ ਵਾਰ ਆਪਣੇ ਯਾਰ ਦੋਸਤ ਬਾਹਰ ਨੇ ਆਪਣੇ, ਚੱਲ ਮੇਰਾ ਭਰਾ ਹੀ ਆ ਵੱਡਾ, ਉਹਨੂੰ ਗੱਲ ਕਰਦੇ ਨਾ ਯਾਰ ਉਹ ਵੀਡੀਓ ਦੇਖੂ, ਕਹਿੰਦਾ ਇਹੋ ਜਿਹੇ ਰੋਡ ਬਣ ਗਏ ਇੱਧਰ। ਦੇਖ ਲਾ ਬੰਦੇ ਯਕੀਨ ਨਹੀਂ ਕਰਦੇ ਵੀ ਇਹ ਰੋਡ ਕਿੱਡੇ ਕਿੱਡੇ ਰੋਡ ਬਣ ਗਏ। ਸੋ ਟਾਈਮ ਦੇ ਹਿਸਾਬ ਨਾਲ ਨਾ ਦੁਨੀਆ ਵੀ ਬਦਲ ਰਹੀ ਆ, ਰੋਡ ਵੀ ਬਦਲ ਰਹੇ ਨੇ, ਗੱਡੀਆਂ ਵੀ ਬਦਲ ਰਹੀਆਂ ਨੇ। ਕਹਿੰਦੇ ਮੇਲਾ ਮੇਲੀਆਂ ਦਾ ਹਨਾ ਵੀ ਇਹ ਦੁਨੀਆਂਦਾਰੀ ਆ, ਸੋ ਚੱਲੀ ਜਾਣੀ ਆ। ਟਾਈਮ ਦੇ ਹਿਸਾਬ ਨਾਲ ਟੈਕਨੀਕਲ ਸਭ ਅਪਡੇਟ ਹੋਈ ਜਾਂਦਾ ਕੰਮ। ਚਲੋ ਵਧੀਆ ਗੱਲ ਆ। ਜਿਵੇਂ ਹੁਣ ਆਪਣੇ ਪਹਿਲਾਂ ਕਹਿੰਦੇ ਸੀ ਏਸੀ ਬਹੁਤ ਵੱਡੀ ਚੀਜ਼ ਆ, ਹੁਣ ਏਸੀ ਆਉਣ ਲੱਗ ਗਿਆ ਨਾ। ਹੌਲੀ ਹੌਲੀ ਹੋ ਜਾਣਾ ਸਿਰਾ ਗੱਲਬਾਤ, ਵਧੀਆ ਗੱਲ ਆ। ਮਹਾਰਾਸ਼ਟਰ ਦਾ ਪੈਂਦਾ ਹਰਾ ਹਰਾ ਭੁਲੇਖਾ ਫਿਰ ਦੇਖ ਲਾ, ਪੂਰੀ ਘੈਂਟ ਗੱਲਬਾਤ ਹੋਈ ਵੀ ਆ। ਇਹ ਗੁਜਰੀ ਤੋਂ ਪਹਿਲਾਂ ਵਾਲਾ ਛੋਟਾ ਜਿਹਾ ਆਉਂਦਾ ਉਹ ਕਸਬਾ ਜਿਹਾ, ਇਹਦਾ ਹੁਣ ਨਾਂ ਤਾਂ ਮੈਨੂੰ ਪਤਾ ਨਹੀਂ ਕੀ ਆ। ਉਹ ਯਾਰ ਆਰਾਮ ਨਾਲ ਜਾਈਦਾ, ਹੌਲੀ ਹੌਲੀ, ਹਰਾ ਹਰਾ ਦੇਖਦੇ। ਬਾਈ ਤੋਂ ਬਾਅਦ ਗੁਜਰੀ ਆਉਂਦਾ, ਜਿਹੜਾ ਗੁਜਰੀ ਬਾਈਪਾਸ ਲੰਘ ਜਾਂਦੇ ਆਪਾਂ, ਇਹਦਾ ਨਾਂ ਯਾਰ ਪਤਾ ਨਹੀਂ ਕੀ ਆ, ਘਾਟ ਛੋਟਾ ਜਿਹਾ ਆਉਂਦਾ। ਬਸ ਇੰਨਾ ਕੀ ਆ ਦੇ ਏਰੀਆ ਘੈਂਟ ਆ, ਓਕੇ ਗੱਲਬਾਤ ਆ। ਮੁਸਕ ਆਉਣ ਲੱਗ ਜਾਂਦਾ ਭੈਣ ਦਾ ਲੈਦਰਾਂ ਦਾ, ਪੂਰੀ ਫੁੱਲ ਸਮੈਲ ਆ, ਕਿਉਂਕਿ ਬ੍ਰੇਕਾਂ ਵੱਧ ਲੱਗਦੀਆਂ ਨੇ ਬਾਈ ਗੱਡੀ ਦੀਆਂ, ਤਾਂ ਕਰਕੇ ਕੰਟਰੋਲ ਜਿਹੇ 'ਚ ਰੱਖਣਾ ਪੈਂਦਾ ਕੰਮ ਇੱਥੇ ਪੂਰਾ ਫੁੱਲ। ਮਾਰੋ ਮਾਰ ਝਾਤੀ ਗੱਡੀ ਜੱਟ ਦੀ। ਇੱਥੋਂ ਚੱਲ ਪੈਂਦਾ ਗੁਜਰੀ ਘਾਟ ਵਾਲਾ ਬਾਈਪਾਸ। ਆਹ ਧੁਲੀਆ ਨਾਸਕ ਮੁੰਬਈ। ਪਹਿਲਾਂ ਆਪਾਂ ਜਾਂਦੇ ਸੀ ਸਿੱਧਾ, ਹੁਣ ਬਣ ਗਿਆ ਬਾਈਪਾਸ। ਉਧਰੋਂ ਜਦੋਂ ਗੁਜਰੀ ਘਾਟ ਚੜ੍ਹਦੇ ਆ, ਉਧਰ ਹੀ ਤਾਂ ਉਹੀ ਰਸਤਾ ਆਉਂਦਾ ਨਾ, ਤੇ ਇੱਧਰੋਂ ਜਾਂਦੇ ਹੋਏ ਇਹਨਾਂ ਨੇ ਬੰਦ ਕਰ ਦਿੱਤਾ ਤੇ ਉਰੇ ਲਾਤਾ ਸਾਰਾ ਕੁਝ ਬੰਦ ਕਰਕੇ ਬਾਈਪਾਸ ਚੜ੍ਹਦਾ ਗੱਡੀ। ਪਰ ਇੱਥੇ ਹੀ ਬਾਈ ਬਹੁਤ ਧਿਆਨ ਨਾਲ ਲੈ ਕੇ ਜਾਣੀ ਪੈਂਦੀ ਆ, ਮਾੜਾ ਜਿਹਾ ਬ੍ਰੇਕਾਂ ਬਰੂਕਾਂ ਦੇਖ ਕੇ ਸਮੈਲ ਮਾਰਨ ਲੱਗ ਜਾਂਦੇ, ਕਿਉਂਕਿ ਸਾਰਾ ਡਾਊਨ ਪੈਂਦਾ ਫੁੱਲ। ਉਰੋਂ ਮਾੜਾ ਜਿਹਾ ਅੱਪ ਹੋ ਕੇ ਸਾਰਾ ਡਾਊਨ ਆ ਹੁਣ। ਇਹ ਤੋਂ ਬਾਅਦ ਐਨ ਪੂਰਾ ਹਿਸਾਬ ਨਾਲ, ਨਵੇਂ ਚਲਾਰੂ ਵਾਲਾ ਕੰਮ ਨਹੀਂ ਬਾਈ, ਐਨ ਹਿਸਾਬ ਵਾਲਾ ਕੰਮ ਆ ਪੂਰਾ। ਆਹ ਰੋਡ ਦੇ ਆਪਾਂ ਉੱਪਰ ਦੀ ਲੰਘਦੇ ਸੀ ਪਹਿਲਾਂ ਨਾ, ਜਦੋਂ ਬਾਈਪਾਸ ਬਣਦਾ ਸੀ, ਤੇ ਹੁਣ ਇਹਦੇ ਆਪਾਂ ਥੱਲੇ ਦੀ ਸਿੱਧਾ ਗੁਜਰੀ ਜਿਹੜੇ ਉਹ ਆਉਂਦੇ ਨੇ ਜੰਪ ਚੁੰਗ ਉਹ ਆਉਂਦੀ ਆ ਨਾ ਪੁਲਿਸ ਚੌਂਕੀ, ਉਹ ਤੋਂ ਪਹਿਲਾਂ ਨਿਕਲ ਜਾਂਦੇ ਜਾ ਕੇ। ਬਸ ਉਰੋਂ ਡਾਊਨ ਚੱਲ ਪੈਂਦਾ ਹੁਣ, ਸਾਰਾ ਡਾਊਨ ਆ। ਸੋ ਕੰਟਰੋਲਰ ਲਾ ਕੇ ਆਦਾ ਹੌਲੀ ਹੌਲੀ ਲਾਈ ਚੱਲੋ, ਕਿਉਂਕਿ ਗਰਮੀ ਗੁਰਮੀ ਬਾਈ ਬ੍ਰੇਕਾਂ ਬਰੂਕਾਂ ਹਾਰਡ ਹੋ ਜਾਂਦੀਆਂ ਨੇ, ਧਿਆਨ ਨਾਲ ਹਨਾ। ਵਿੱਚ ਕਰਦੇ ਨੇ ਧੱਕਾ, ਉਰੇ ਦੇਖਿਆ ਤੁਹਾਨੂੰ ਦਿਖਾਊਂ, ਆਉਣਗੇ ਜੇ ਆ ਗਏ। ਉਹੀ ਖੁੱਲੀਆਂ ਹੀ ਛੱਡ ਦਿੰਦੇ ਨੇ ਪਤੰਦਰ ਵੀ ਜਾਣ ਦੇ ਰੱਬ ਦੇ ਆਸਰੇ। ਆਹ ਰੋਡ ਪੱਟਿਆ ਹੋਇਆ ਦੇਖ ਲਓ ਕਿੰਨਾ, ਪਹਿਲਾਂ ਇੰਨੇ ਉੱਚਾ ਸੀ ਆ ਸਾਰਾ, ਘੱਟੋ ਘੱਟ 30-30 ਫੁੱਟ ਰੋਡ ਵੱਢ ਕੇ ਬਣਾਇਆ ਹੋਇਆ। ਲੋਕੇਸ਼ਨ ਇੱਕ ਨੰਬਰ ਆ ਪੂਰੀ, ਦੇਖਣ ਵਾਲੀ ਆ, ਬਹੁਤ ਘੈਂਟ ਬਣੀ ਆ। ਦੇਖੋ ਕਿੰਨਾ ਸੋਹਣਾ ਲੱਗਦਾ ਏਰੀਆ, ਐਨ ਹਰਾ ਹਰਾ ਘੈਂਟ ਗੱਲਬਾਤ। ਦੇਖੋ ਇਹੀ ਜਦੋਂ ਮੀਂਹ ਮੂੰਹ ਹਟ ਕੇ ਐਂ ਲੱਗੂ ਜਿਵੇਂ ਬੰਬ ਚੱਲਿਆ ਹੁੰਦਾ ਨੇ ਇੱਥੇ। ਟਾਈਮ ਟੂ ਟਾਈਮ ਆ, ਜਿਵੇਂ ਜਵਾਨੀ ਆਉਂਦੀ ਆ ਫਿਰ ਬੁਢਾਪਾ, ਇਹ ਤੇ ਵੀ ਆ ਹੁਸਨ ਆ ਪੂਰਾ ਹੁਣ ਹਰਿਆਲੀ ਦਾ, ਬਾਅਦ 'ਚ ਇਹ ਤੇ ਵੀ ਬੁਢਾਪਾ ਆ ਜਾਣਾ ਪੂਰਾ। ਦੇਖੋ ਫਿਰ ਨਜ਼ਾਰਾ।
ਬਾਹਲੀ ਘੈਂਟ ਕਹਿੰਦੇ ਵਾਦੀਆਂ ਉਹ ਨੇ ਸਿਰੇ ਵਾਲੀਆਂ। ਅੱਗੇ ਅੱਗੇ ਬਾਹਲੀ ਘੈਂਟ। ਇੱਥੇ ਨਾ ਸਾਰੇ ਰੋਡ ਤੇ ਮਤਲਬ ਵੀ ਉਹ ਅਲਰਟ ਕੀਤਾ ਹੋਇਆ, ਚੀਤੇ ਚੂਤਿਆਂ ਤੋਂ, ਸ਼ੇਰਾਂ ਸ਼ੂਰਾਂ ਤੋਂ ਸਾਰਾ ਅਲਰਟ ਵੀ ਭਾਈ ਆਪਦਾ ਆਪਦਾ ਧਿਆਨ ਆਪ ਰੱਖੋ, ਵੀ ਰਾਤ ਰੂਤ ਨੂੰ ਗੱਡੀ ਨਾ ਖੜਾਓ ਇੱਥੇ। ਬਾਹਲਾ ਧਿਆਨ ਨਾਲ ਸੇਫਟੀ ਪਰਪਸ ਦੇ ਤੌਰ ਤੇ ਗੌਰਮੈਂਟ ਨੇ ਲਾਇਆ ਹੋਇਆ ਸਾਰਾ ਕੁਛ। ਆਉਂਦੇ ਨੇ ਹੌਲੈਂਡ ਨੀਲੇ ਰੰਗ ਦੇ ਹੌਲੈਂਡ। ਇੱਥੋਂ ਆ ਕੇ ਆਪਾਂ ਫਿਰ ਆਹ ਰੋਡ ਤੇ ਆ ਕੇ ਜਾਂਦੇ ਹਾਂ ਉੱਧਰ। ਜਿਹੜੀ ਆ ਥੱਲੇ ਦੀ ਗੱਡੀ ਲੰਘੀ ਸਾਰੀ ਗੁਜਰੀ ਘਾਟ ਤੇ ਲੰਘੀ, ਇਹ ਆਪਾਂ ਬਾਈਪਾਸ ਹੋ ਕੇ ਆ ਗਏ। ਸਮੈਲ ਉਰੇ ਤੱਕ ਆਉਂਦੀ ਆ ਲੈਦਰਾਂ ਦੀ, ਫੁੱਕਦਿਆਂ ਦੀ ਫੁੱਲ ਸਮੈਲ। ਬ੍ਰੇਕਾਂ ਤੇ ਪੈਰ ਰੱਖੀ ਰੱਖ ਜਾਂਦਾ। ਇਹ ਉਹ ਉੱਥੇ ਉਤਰ ਜਾਣਾ, ਜਮਾ ਐਂਡ ਹੋ ਜਾਣਾ ਉੱਥੇ। ਉੱਥੇ ਫਿਰ ਟਾਇਰਾਂ ਨੂੰ ਹਵਾ ਹਵਾ ਲਵਾ ਕੇ ਲੈਦਰ ਲੂਦਰ ਠੰਡੇ ਕਰਕੇ ਫੇਰ ਪਾਵਾਂਗੇ। ਚੱਲ ਇਹ ਆਪਣੀ ਜਿਹੜੀ ਗੁਜਰੀ ਘਾਟ ਤੋਂ ਅੱਗੇ ਆਉਂਦੀ ਏਜੰਸੀ ਅਸ਼ੋਕ ਲੇਲੈਂਡ ਦੀ। ਆਪਣਾ ਨਾ ਮਾਰਕਾ ਸਿੱਧਾ ਨਹੀਂ ਖੜਦਾ ਜਾਂ ਗੱਡੀ ਦਾ, ਤੇ ਇਹ ਮੈਂ ਕਿਹਾ ਮੁੜ ਕੇ ਕੀ ਚਲਾਉਣ 'ਚ ਹੋਰ ਤਰ੍ਹਾਂ ਲੱਗਦਾ ਸੀ ਕੰਮ, ਤੇ ਹੁਣ ਆ ਸਟੀਅਰਿੰਗ ਖਲਵਾ ਕੇ ਸਿੱਧਾ ਕਰਾਇਆ। ਦੇਖਦੇ ਹਾਂ ਹੁਣ ਰੋਡ ਤੇ ਚੜ੍ਹ ਕੇ ਆਉਂਦੀ ਆ ਸੈੱਟ। ਬੰਦੇ ਦਾ ਵਧੀਆ ਸੀ, ਵਧੀਆ ਕਰਤੀ ਸੈਟਿੰਗ। ਬਾਕੀ ਰੋਡ ਤੇ ਦੇਖਦੇ ਹਾਂ ਚੜ੍ਹ ਕੇ ਕੀ ਕਹਿੰਦੇ। ਪਹਿਲਾਂ ਹੀ ਕਰਵਾਇਆ ਸੀ, ਪਹਿਲਾਂ ਪਤੰਦਰ ਨੇ ਸਿੱਧੇ ਨਾਲ ਜਮੀ ਟੇਢਾ ਕਰਤਾ ਸੀ। ਹੁਣ ਦੇਖਦੇ ਹਾਂ ਇਹ ਦੇਖਾਂਗੇ, ਹੁਣ ਪਤਾ ਲੱਗੂਗਾ। ਆਪਾਂ ਆ ਗਏ ਭਾਈ ਐਮਪੀ ਬਾਰਡਰ, ਇਹਨੂੰ ਕਹਿੰਦੇ ਨੇ ਐਮਪੀ ਵਾਲਾ ਬਾਰਡਰ। ਤੇ ਇਹਦਾ ਬੰਦ ਹੀ ਨੇ ਹੁਣ, ਪਰ ਉੱਥੇ ਮੈਡਮ ਖੜੀ ਹੁੰਦੀ ਆ, ਉਹ ਗੱਡੀ ਓਵਰ ਹੈਟ ਹੋਵੇ ਜਾਂ ਹਿੱਸਾ ਹੁੱਸਾ ਚੱਕਿਆ ਹੋਵੇ ਫੇਰ ਰੋਕ ਰੋਕ ਲੈਂਦੇ ਨੇ, ਨਹੀਂ ਤਾਂ ਹੁਣ ਨਹੀਂ ਕੋਈ ਰੋਕ ਟੋਕ ਹੈਗੀ। ਅੱਗੇ ਮਹਾਰਾਸ਼ਟਰ ਬਾਰਡਰ ਤੁਹਾਨੂੰ ਪਤਾ ਚੱਲਦੇ ਹੀ ਨੇ। ਤੇ ਸ਼ਾਮ ਦਾ ਟਾਈਮ ਹੋ ਗਿਆ, 7 ਵੱਜ ਗਏ। ਆਪਾਂ ਜਾ ਕੇ ਰੁਕਾਂਗੇ ਹੁਣ ਮਹਾਰਾਸ਼ਟਰ ਬਾਰਡਰ ਤੇ ਗੁਰੂ ਘਰ ਤੋਂ ਕਰਕੇ ਸ਼ੀਸ਼ੇ ਸਾਫ਼, ਸਿੱਧਾ ਦੇਖੋ ਕਿੱਥੇ ਖੜਾਂਗੇ ਚੱਲ ਕੇ। ਤੁਹਾਨੂੰ ਬਾਰਡਰ ਦਾ ਏਰੀਆ ਦਿਖਾਈਏ ਫਿਰ।